ਆ ਦੇਖ ਲਓ ਜੀ, ਮੇਰੇ ਨਾਲ ਲੜਦੇ ਨੇ। ਆ ਦੇਖ ਲਓ ਕਿਵੇਂ ਬੈਠੇ ਨੇ।
ਆਪ ਲੜਦੇ ਆ।
ਮੈਨੂੰ ਕੁਝ ਯਾਦ ਆ ਗਿਆ। ਆ ਦੇਖ ਲਓ ਕਿਵੇਂ ਕੰਬਲ ਵੇੜੀ ਬੈਠੇ ਨੇ। ਲਾ ਮੈਂ ਇਹਨਾਂ ਨੂੰ ਕਿਹਾ ਵੀ ਇੰਨਾ ਸੋਹਣਾ ਕੱਲ ਕੋਟ ਖਰੀਦ ਕੇ ਲੈ ਕੇ ਆਏ ਨੇ, ਵੀ ਤੁਸੀਂ ਉਹ ਕੋਟ ਪਾ ਲਓ, ਠੌਰ ਟੂਰ ਕੱਢ ਲਿਆ ਕਰੋ। ਹੈ ਇਹਨਾਂ ਦੀ ਤਾਂ ਉਹ ਗੱਲ ਆ, ਤੈਨੂੰ ਟੌਰ।
ਇਹ ਕਹਿੰਦੀ ਵਿਆਹ ਨਹੀਂ ਸੀ ਕਰਾਉਣਾ ਚਾਹੀਦਾ। ਮੈਂ ਨਹੀਂ ਪਸੰਦ ਦੀ ਭੱਜ ਜਾਂਦੀ ਆ ਉੱਥੋਂ। ਮੈਂ ਚੱਲੀ ਆ ਮੈਂ ਨਹੀਂ ਕਰਾਉਣਾ।
ਸੱਚ ਬੋਲੋ ਨਾ, ਸੱਚ ਬੋਲੋ ਵੀ ਕੁੜੀ ਕਹਿੰਦੀ ਆ ਮੈਂ ਕੁਛ ਖਾ ਕੇ ਮਰ ਜੂ ਜੇ ਮੇਰਾ ਉੱਥੇ ਵਿਆਹ ਕਰਿਆ। ਕੌਣ ਕਹਿੰਦੀ ਸੀਗੀ?
ਮੰਮੀ।
ਹੈਂ?
ਕਿਉਂ ਮੈਂ ਤਾਂ ਕਿਹਾ ਹੀ ਨਹੀਂ। ਜੇ ਮੈਂ ਕਿਹਾ ਸਾਡੀ ਆਖਰੀ ਲੜਾਈ ਸਾਡੀ ਹੈ ਨਾ 2000,
ਕਹਿੰਦੇ ਕੁੜੀ ਨੇ ਕਹਿੰਦੇ ਹੁਣ ਬੜੀ ਗੱਡੀ 'ਚ ਉਹ ਜਦ ਆਈ ਉਹ ਟਰਾਲੀ 'ਚ ਨਿਕਲੀ।
ਫੇਰ ਉਹ ਬੜੀ ਗੱਡੀ ਉਹਦੀ ਤੁਹਾਡੇ ਕਿੰਨੀ ਛੋਟਾ ਮੰਨਦੇ ਹੋਣਗੇ, ਸਾਡੇ ਕਿੰਨੀ ਉਧਰ ਵੱਧ ਬੜੀ ਮੰਨਦੇ ਤੇ ਟਰਾਲੀ ਜੱਟਾਂ ਦੀ ਟਰਾਲੀ ਬਣੇ 3 ਲੱਖ ਦੀ।
ਹਾਂ ਦੇਖ ਲੈ ਮੈਨੂੰ ਬੁੜਾ ਨਾ ਕਹੀਂ, ਹੁਣ ਦੇਖ ਲੈ ਮੈਨੂੰ ਬੁੜਾ।
ਹੈਂ, ਤੁਹਾਡਾ ਲੈ ਕੇ ਨੈਨੋ, ਤੁਹਾਡਾ ਨੈਨੋ ਲੈ ਕੇ ਵਿਹੜਾ ਤੰਗ ਹੋ ਗਿਆ ਸੀ।
ਉਹਨੇ
ਉਹ ਸਾਰਾ ਟੱਬਰ ਉਹ ਧੱਕਾ ਲਾਈ ਜਾਂਦਾ ਸੀ। ਇੱਕ ਇਹਨਾਂ ਨੇ ਨੈਨੋ ਜੀ ਲਈ ਸੀ, ਇੱਕ ਵਾਰੀ ਉਹਦੇ ਵਿੱਚ ਬੈਠ ਕੇ ਸਾਡਾ ਤਾਂ ਚਲੋ ਕਿੱਥੇ ਉਦੋਂ ਹਨਾ, ਕਿੱਥੇ ਕਰਮਾਂ 'ਚ ਸੀਗਾ।
ਨੈਨੋ ਕੀ ਆ?
ਚਲੋ ਜਾਂਦੇ ਵਾਰੀ ਹਨਾ ਆਪਾਂ ਲਾਸਟ ਵਾਰੀ ਆਹ ਗੱਲਾਂ ਕਰਦੇ ਆ ਵਲੌਗ ਦੇ ਵਿੱਚ ਹਨਾ। ਸਾਡੇ ਕਰਮਾਂ 'ਚ ਹੁੰਦਾ ਨਹੀਂ ਸੀ ਕਿਤੇ ਜਾਣਾ, ਤੇ ਜਿਹਦੇ ਕਰਮਾਂ 'ਚ ਜਾਣਾ ਹੁੰਦਾ ਸੀ ਨਾ, ਉਹ ਬੜੀ ਟੌਰ ਨਾਲ ਘਰੋਂ ਵੀ ਬਹੁਤ ਸੋਹਣੇ ਉਹ ਨੈਨੋ ਜੀ 'ਚ ਬੈਠ ਕੇ ਗਈਆਂ, ਤੇ ਗਈਆਂ ਵੀ ਬਹੁਤ ਦੂਰ
ਨੈਨੋ ਕੀ ਹੁੰਦਾ?
ਉਹ ਜਿਹੜਾ ਬੇਬੇ ਦਾ ਮੁੰਡਾ ਪਾਥੀਆਂ ਪੱਥ ਕੇ ਗਈ ਆ, ਉਹ ਟੈਂਪੂ 'ਚ ਛੱਡ ਕੇ ਗਏ ਸੀ।
ਇੱਧਰ। ਖੜ ਜਾ ਖੜ ਜਾ, ਅੱਛਾ ਉਹ ਛੱਡ ਕੇ ਗਿਆ ਸੀ ਤੇ ਭਾਈ ਹਨਾ,
ਉਹ ਮੈਂ ਜਦ ਦੇਖਿਆ ਵੀ ਉਹ ਆਉਂਦੇ ਤੇਰੇ ਨਾਲ
ਖੜ ਜਾ ਇੱਕ ਮਿੰਟ। ਤੇ ਉਹ ਕਹਿੰਦੇ ਭਾਈ ਹਨਾ ਬਈ ਗਈਆਂ ਟੌਰ ਕੱਢ ਕੇ ਇੱਧਰ ਛਪਾਰ ਕਿੰਨੀ ਨੂੰ ਰਿਸ਼ਤੇਦਾਰੀ 'ਚ ਵੀ ਅਸੀਂ ਜੀ ਅੱਜ ਨਾ ਟੌਰ ਕੱਢ ਕੇ ਚੱਲੇ। ਅਸੀਂ ਕਿਹਾ ਜਾਓ ਭਾਈ ਹਨਾ, ਸਾਨੂੰ ਕੀ ਹੁਣ, ਅਸੀਂ ਤਾਂ ਦੋ ਜਾਣੀਆਂ ਹੁੰਦੇ ਤੇ ਐਵੇਂ ਕਵਾਂ ਘਰੇ ਕੰਮ ਕਰਨ ਨੂੰ ਅਸੀਂ ਵੀ ਜਿਹੜੀਆਂ ਦੋ ਛੋਟੀਆਂ ਸੀਗੀਆਂ ਅਸੀਂ ਕੰਮ ਕਰਨ ਨੂੰ ਹੁੰਦੀਆਂ ਸੀ ਹਨਾ, ਵੀ ਜਾਓ ਭਾਈ।
ਅਸੀਂ ਤਾਂ ਬੋਲਦੇ ਆ।
ਬੜੀਆਂ ਸੋਹਣੀਆਂ ਟੌਰ ਕੱਢ ਕੇ ਗਈਆਂ ਤੇ ਆਉਂਦੀਆਂ ਹੋਈਆਂ ਪਤਾ ਕਿਵੇਂ ਆਈ ਆ ਕਿ ਨੈਨੋ ਤਾਂ ਦੀਦੀ ਨਹੀਂ, ਕੁੜੀ ਨੇ ਹੀ ਦੱਸਿਆ ਉਹਦੀ ਨੇ। ਓਕੇ ਚਾਚੀ ਜੀ ਨੈਨੋ ਤਾਂ ਦੀਦੀ ਨਹੀਂ, ਕਿ ਨੈਨੋ ਕਾਰ ਵੀ ਉਹ ਕਿੱਥੇ, ਕਾਰ ਕਿੱਥੇ ਗਈ?
ਨੈਨੋ ਕੀ ਆ?
ਟੈਂਪੂ ਦੇ ਪਿੱਛੇ ਕਾਰ ਪਾਈ, ਕਾਰ ਦੇ ਵਿੱਚ ਬੁੜੀਆਂ ਬੈਠੀਆਂ।
ਉਹ ਮੈਂ ਮੁੰਡਾ ਦੇਖਿਆ, ਮੁੰਡਾ ਪਰੇ ਹੋ ਗਿਆ।
ਇੰਨਾ ਸਾਡਾ ਹਾਸਾ ਨਿਕਲਿਆ ਵੀ ਜਾਂਦੀਆਂ ਹੋਈਆਂ ਤੁਸੀਂ ਕਾਰ 'ਚ ਬੈਠ ਗਈ, ਆਉਂਦਾ ਹੋਇਆ ਤੁਹਾਨੂੰ ਟੈਂਪੂ ਖਿੱਚੀ ਆਉਂਦਾ ਦੇਖਿਆ। ਫਿਰ ਕੀ ਸੀਗੀਆਂ ਉਹ ਟੈਂਪੂ।
ਨੈਨੋ।
ਤੁਹਾਨੂੰ ਜਾਂਦੇ ਜਾਂਦੇ 2023 ਦੀ ਆ ਵੀ ਯਾਦ ਦੱਸਦੇ ਆ। ਤੇ ਆਪਾਂ ਹੁਣੇ ਹੀ ਬਲੌਗ ਜਿਹੜਾ ਸ਼ੁਰੂ ਕਰ ਲਿਆ, ਤੁਹਾਡੇ ਨਾਲ ਖੱਟੀਆਂ ਮਿੱਠੀਆਂ ਯਾਦਾਂ ਜਿਹੜੀਆਂ ਸ਼ੇਅਰ ਕੀਤੀਆਂ ਸੀ। ਤੇ welcome ਆ ਤੁਹਾਡਾ ਜੀ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਤੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Happy New Year ਜੀ ਸਾਰਿਆਂ ਨੂੰ। ਮੈਂ ਬਲੌਗ ਦੀ ਸਟਾਰਟਿੰਗ ਕਰ ਲਈ ਕਿਉਂਕਿ ਮੈਂ ਕਿਚਨ ਦੇ ਵਿੱਚ ਜਾਣਾ, ਰਜਾਈ 'ਚ ਬੈਠ ਕੇ ਨਿੱਘ ਆ ਗਿਆ ਤੀ। ਇਹ ਤਾਂ ਭਾਈ ਕੰਬਲ ਕੁੰਬਲ ਵੇੜੀ ਬੈਠੇ ਨੇ, ਮੇਰਾ ਤਾਂ ਨਹੀਂ ਸਰਦਾ, ਇਹਨਾਂ ਨੇ ਤਾਂ ਮੇਰਾ ਐਂ ਜਲੂਸ ਕਢਾ ਕੇ ਰੱਖਣਾ ਹੈ।
ਇਹ ਕੁੱਟਾ ਕੁੱਟਾ ਮਰਿਆ
ਜਲੂਸ ਹੀ ਆ। ਤੁਸੀਂ ਉੱਤੇ ਕਪੂਰੀ ਲੈ ਲਓ ਸੋਹਣੀ ਜੀ ਵਧੀਆ ਜੀ, ਹੈ ਤੁਹਾਨੂੰ ਨੈਨੋ ਚੋਂ ਨਿਕਲਿਆ ਹੈ। ਕੁੜੀ ਕਹਿੰਦੀ ਮੈਂ ਕੁਝ ਖਾ ਕੇ ਮਰ ਜੂ ਜੇ ਇੱਥੇ ਵਿਆਹ ਕਰਿਆ। ਇਹ ਮੈਨੂੰ ਕਹਿੰਦੇ ਤੂੰ ਨਾ ਕਰਾਉਂਦੀ ਹਨਾ। ਮੈਂ ਕਿਹਾ ਭਾਈ ਵੀ ਤੁਹਾਡੇ ਪਹਿਲਾਂ ਵੀ ਇੱਕਣ ਹੋਇਆ ਹੋਇਆ ਸੀ। ਕੁੜੀ ਕਹਿੰਦੀ ਮੈਂ ਕੁਝ ਖਾ ਕੇ ਮਰ ਜੂ ਜੇ ਮੇਰਾ ਇੱਥੇ ਵਿਆਹ ਕਰਿਆ। ਨਾ ਭਾਈ ਅਸੀਂ ਕਾਹਤੇ ਮਰੀਏ, ਇੱਕੋ ਤਾਂ ਮਨੁੱਖਾ ਜੀਵਨ ਮਿਲਦਾ ਹਨਾ, ਉਹ 'ਚ ਵੀ ਬੰਦਾ ਕੁਝ ਖਾ ਕੇ ਮਰ ਜੇ, ਕਿਉਂ ਕਾਹਤੇ? ਇਹ ਤਾਂ ਹੀ ਹੁੰਦਾ ਸਾਰਾ ਕੁਝ, ਇਹੋ ਜਿਹੀ ਜ਼ਿੰਦਗੀ ਹੁੰਦੀ ਆ। ਕਈ ਵਾਰੀ ਮੈਂ ਵੀ ਸ਼ਿਕਾਇਤ ਲਾ ਦਿੰਦੀ ਹੁੰਦੀ ਆਪਣੇ ਮੰਮੀ ਡੈਡੀ ਨੂੰ ਵੀ ਮੰਮੀ ਤੁਸੀਂ ਆਹ ਕੀ ਕਰਤਾ, ਕੀ ਕਰਤਾ ਹਨਾ, ਵਧੀਆ ਨਹੀਂ ਕੀਤਾ ਹੈਗਾ। ਫਿਰ ਠੰਡੇ ਦਿਮਾਗ ਨਾਲ ਫਿਰ ਸੋਚੀਦਾ ਵੀ ਕੁਛ ਕਹਿ ਹੀ ਦਿੱਤਾ, ਐਵੇਂ ਹੀ ਕਹਿਤਾ ਮੰਮੀ ਡੈਡੀ ਨੂੰ ਹਨਾ, ਵੀ ਲਾਈਫ ਇਹਨੂੰ ਹੀ ਕਹਿੰਦੇ ਨੇ ਹਨਾ। ਆਪਣੇ ਮੰਮੀ ਡੈਡੀ ਨੇ, ਮੰਮੀਆਂ ਨੇ ਆਪਣੀਆਂ ਨੇ ਵੀ ਬਹੁਤ ਸਟਰਗਲ ਕੀਤਾ ਤਾਂ ਇੱਥੇ ਤੱਕ ਆਏ ਆ, ਤੇ ਆਪਾਂ ਨੂੰ ਵੀ ਸਟਰਗਲ ਕਰਨਾ ਪੈਣਾ। ਆਹ ਦੇਖ ਲਓ ਕੀ ਕਰਦਾ, ਉਹ ਸਟਰਗਲ ਕਰਦਾ ਆ,
ਖਾਣਾ ਕਰ
ਛਾਲਾਂ ਮਾਰਦਾ ਉੱਤੇ ਕੰਘਾ ਲੈ ਕੇ ਆਊ ਤੁਹਾਡੇ ਵਾਲ ਵਾਹੂ ਹੁਣ ਅੱਧੀ ਰਾਤ ਨਾ ਜੇ ਯਾਰ। ਕਹਿੰਦੇ ਹੁੰਦੇ ਰਾਤ ਨੂੰ ਵਾਲ ਨਹੀਂ ਵਾਹੀਦੇ। ਪਹਿਲਾਂ ਵੀ ਗੱਜ ਗੱਜ ਲੰਬੀਆਂ ਮੀਡੀਆਂ, ਪਹਿਲਾਂ ਵੀ ਗੱਜ ਗੱਜ ਲੰਬੀਆਂ ਮੀਡੀਆਂ ਨੇ ਉਹਨਾਂ ਦੀਆਂ। ਲਾ ਇੰਨਾ ਸੋਹਣਾ ਕੱਲ ਕੋਟ ਖਰੀਦ ਕੇ ਲੈ ਕੇ ਆਏ ਨੇ। ਮੈਂ ਤੁਹਾਨੂੰ ਇਹਨਾਂ ਦਾ ਕੋਟ ਦਿਖਾਉਣੀ, ਬਹੁਤ ਸੋਹਣਾ ਆ। ਇੱਥੇ ਪਿਆ ਕਮਰੇ 'ਚ, ਮੈਂ ਤੁਹਾਨੂੰ ਦਿਖਾਉਣੀ। ਔਰ ਕਢਾ ਕੇ ਕੱਲਿਆ ਸੀ ਮੰਗਣੇ ਤੇ ਲੰਬੜਦਾਰਾਂ ਦੇ ਭੰਗੜ ਹੱਥਾਂ ਪਾਉਣਾ ਨਹੀਂ ਆਉਂਦਾ।
ਕੋਟ ਪਾਉਣਾ ਭੁੱਲ ਗਈ।
ਕੋਟ ਪਾਉਣਾ ਭੁੱਲ ਗਏ।
ਮੰਮੀ, ਮੰਮੀ ਦੇਖੀ, ਮੰਮੀ, ਮੰਮੀ।
ਆਹ ਵਾਲਾ ਕੋਟ ਇਹਨਾਂ ਨੇ ਲਿਆਂਦਾ ਨਾਈਕੀ ਦਾ ਆ, ਓਰੀਜਨਲ ਤਾਂ ਚਲੋ ਨਹੀਂ ਹੋਣਾ ਹਨਾ, ਜੇ ਆਪਾਂ ਕਹੀਏ ਵੀ ਨਾਈਕੀ ਦਾ ਓਰੀਜਨਲ ਆ, ਓਰੀਜਨਲ ਨਹੀਂ ਹੋਣਾ।
ਓਏ, ਅਸਲੀ ਆ,
ਫਲਫੀ ਕੋਟ ਲਿਆਂਦਾ ਇਹਨਾਂ ਨੇ, ਬਹੁਤ ਸੋਹਣਾ। ਪਹਿਲਾਂ ਇਹਨਾਂ ਕੋਲੇ ਨਾ ਡਬਲ ਜਿਹਾ ਸੀਗਾ, ਯੈਲੋ ਤੇ ਬਲੂ।
ਅਸਲੀ ਆ ਭਾਈ। ਮੰਮੀ, ਮਾਂ ਜੀ ਦੇਖੀ ਐਸੇ ਤਾਈ,
ਮੈਂ ਇਹਨਾਂ ਨੂੰ ਕਿਹਾ ਵੀ ਡਬਲ ਨਾ ਲੈ ਕੇ ਆਇਓ। ਇੱਕ ਮਿੰਟ,
ਐਸੇ ਤਾਈ ਦੇਖੀ।
ਆਹ ਦੇਖੋ ਇਹਨਾਂ ਨੇ ਆਹ ਨਾ ਆਪਣੇ ਲਈ ਲਿਆਂਦਾ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਪਾਉਣਾ ਪਾ ਲਓ, ਨਹੀਂ ਤਾਂ ਮੈਂ ਪਾ ਲੈਣਾ ਹਨਾ। ਕਿੰਨਾ ਸੋਹਣਾ ਕੋਟ ਲਿਆਂਦਾ ਅੱਜ, ਹੁਣ ਪਾਇਆ ਕਾਤੇ ਨਹੀਂਗਾ ਤੁਸੀਂ ਇਹ ਦੱਸੋ?
ਮੈਂ ਭੁੱਲ ਗਈ।
ਭੁੱਲ ਗਏ, ਲਿਆ ਕੇ ਰੱਖ ਕੇ ਭੁੱਲ ਜਾਂਦੇ ਨੇ।
ਲੱਗਾ ਭਾਈ।
ਉਹ ਠੰਡ ਲੱਗੀ ਸੀ, ਲੱਗ ਗਿਆ ਨਾ।
ਮੈਂ ਪਾ ਲੈਣਾ ਆ, ਮੈਂ ਪਾ ਕੇ ਦੇਖਦੀ ਆ। ਲਓ ਦੇਖੋ ਵਧੀਆ ਲੱਗਦਾ। ਜੇ ਇਹਨਾਂ ਨੇ ਪਾਇਆ ਪਾਇਆ, ਨਹੀਂ ਤਾਂ ਫਿਰ ਆਪਾਂ ਤਾਂ ਪਾ ਹੀ ਲੈਣਾ ਆ।
ਠੱਕੀ ਮਾਰ ਲੈਣੀ ਆ।
ਠੱਗੀ ਤਾਂ ਮਾਰਾਂਗੇ ਹੀ ਆਪਾਂ। ਵਧੀਆ ਲੱਗਦਾ ਆ, ਆਪੇ ਹੀ ਕਹਿ ਲਓ ਵਧੀਆ ਲੱਗਦਾ, ਕਿਹੜਾ ਕਿਸੇ ਨੇ ਕਹਿਣਾ ਹੀ ਵਧੀਆ।
ਵਧੀਆ ਲੱਗਦਾ।
ਚਲ ਠੀਕ ਆ, ਓਕੇ। ਲਓ ਜੀ ਆਪਾਂ ਪ੍ਰਵੇਸ਼ ਕਰ ਗਏ ਆਪਣੇ
ਕਿਚਨ ਵਿੱਚ।
ਰਸੋਈ ਘਰ 'ਚ। ਰਸੋਈ ਘਰ 'ਚ ਮੇਰੇ ਤੇ ਭਾਂਡੇ ਧੋਤੇ ਪਏ ਆ ਸਾਰੇ, ਚੱਕਣੇ ਆ ਇਹ ਅੱਜ ਰਾਤ ਨੂੰ ਚੱਕਣੇ ਨੇ, ਕਿਉਂਕਿ ਅੱਜ ਧੋਈ ਕੁ ਵੇਲੇ ਸੀਗੇ, ਇੱਕ ਵੇਲੇ ਵੇਲੇ ਸੀ।
ਫਿਰ ਇੱਥੇ ਕਰ ਲੱਗੀ।
ਤੇ ਅੱਜ ਚਾਹ ਤਾਂ ਪਈ ਆ, ਜੇ ਪੀਣੀ ਆ। ਉਦੋਂ ਮੈਂ ਤਾਂ ਘੁੱਟ ਕੇ ਪੀਤੀ, ਹੁਣ ਤਾਂ ਬਣਾਈ ਸੀ ਮੈਂ। ਦਮਾ
ਹਾਂ, ਮੱਕ ਲਈ ਆ।
ਮੂੰਗਫਲੀ ਖਾ ਲਈ। ਤੇ ਆਪਾਂ ਸੇਵੀਆਂ ਬਣਾਉਨੇ ਆ ਤੇ ਮੋਠਾਂ ਦੀ ਦਾਲ ਪਈ ਆ ਆਪਣੇ ਕੋਲੇ।
ਹਾਏ ਹਾਏ।
ਗੀਰੂ ਥੱਲੇ ਗਿਰ ਗਿਆ। ਜਿਹਨੇ ਰੋਟੀ ਖਾਣੀ ਉਹ ਰੋਟੀ ਖਾ ਲੈਣਗੇ, ਤੇ ਜਿਹਨੇ ਸੇਵੀਆਂ ਖਾਣੀਆਂ ਸੇਵੀਆਂ ਖਾ ਲੈਣਗੇ।
ਪਲੀਜ਼ ਚੈਨਲ ਤੇ ਪਹਿਲੀ ਵਾਰੀ ਆਉਣੇ ਨੇ, ਵੀਡੀਓ ਤੇ ਪਹਿਲੀ ਵਾਰੀ ਆਉਣੇ ਨੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਇੰਡਕਸ਼ਨ ਚੱਲਦਾ ਨਹੀਂ? ਚਲਾ ਕੇ ਦੇਖਾਂ ਇੱਕ ਵਾਰੀ।
ਬਹੁਤ
ਪਿਛਲੇ ਸਾਲ ਆਪਣਾ 1 ਜਨਵਰੀ ਨੂੰ ਗਰਮ ਪਾਣੀ ਵਾਲੀ ਟੂਟੀ ਲੀਕ ਹੋ ਗਈ ਸੀ, ਸਾਰਾ ਇੱਥੋਂ ਪਾਣੀ ਪਾਣੀ ਸਿਮਣ ਲੱਗ ਗਿਆ ਸੀ, ਆ ਸਾਰਾ ਸਲੈਬ ਤੇ ਪਾਣੀ ਆ ਗਿਆ ਸੀ। ਤੇ ਇਸ ਵਾਰ ਹੁਣ ਇੰਡਕਸ਼ਨ ਜਵਾਬ ਦਿੰਦਾ ਜਾਂਦਾ। ਹਰੇਕ ਸਾਲ ਪਤਾ ਨਹੀਂ ਏਦਾਂ ਕਿਉਂ ਹੁੰਦਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਠੀਕ ਹੋ ਜਾਵੇ, ਚੱਲ ਪਵੇ। ਉਹਦਾ ਹੈਗਾ ਗਾਰੰਟੀ ਕਾਰਡ ਹੈਗਾ ਉਹਦਾ।
12 12 ਮਹੀਨੇ, ਹਜੇ 8 ਮਹੀਨੇ।
ਕੱਲ ਨੂੰ ਤਾਂ ਬੰਦ ਹੋਊਗਾ, ਸੰਡੇ ਆ, ਨਾਲੇ ਨਵਾਂ ਸਾਲ ਆ।
ਓਏ ਛੁੱਟੀ ਨਹੀਂ ਆ, ਮੱਟੇ ਆ ਕੱਲ ਨੂੰ।
ਅੱਛਾ, ਕੱਲ ਮੰਡੇ ਆ, ਅੱਜ ਸੰਡੇ ਆ, ਮੈਂ ਤਾਂ ਭੁੱਲ ਜਾਂਦੀ ਆ। ਕੱਲ ਨੂੰ ਬਾਜ਼ਾਰ ਖੁੱਲਾ ਹੋਊ, ਨਵੇਂ ਸਾਲ ਨੂੰ ਕਾਹਨੂੰ ਮੋੜਨ ਜਾਣੀ ਆ ਨਵੀਂ ਚੀਜ਼ ਅਗਲੇ ਤੋਂ, ਫੇਰ ਚਾਹੇ ਆਉਣਗੇ 2 ਤਰੀਕ ਨੂੰ।
ਅਗਲੇ ਦਾ ਦੀ ਸਾਈਡ ਨੂੰ।
ਫੇਰ ਮੈਂ ਇੱਥੇ ਹੀ ਦੁੱਧ ਦੱਧ ਗਰਮ ਕਰਾਂ। ਤੇ ਹੈਪੀ ਨਿਊ ਇਅਰ ਜੀ ਸਾਰਿਆਂ ਨੂੰ। ਜਦੋਂ ਤੱਕ ਇਹ ਵਲੌਗ ਤੁਹਾਡੇ ਕੋਲ ਆਊਗਾ ਨਿਊ ਇਅਰ ਹੋ ਗਿਆ ਹੋਣਾ ਆ। ਨਿਊ ਇਅਰ, ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ, ਮੇਰੇ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। I hope ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਊਗਾ। ਆਪਾਂ ਬਣਾਵਾਂਗੇ ਦੁੱਧ ਵਾਲੀਆਂ ਸੇਵੀਆਂ। ਉਸ ਤੋਂ ਪਹਿਲਾਂ ਆਪਾਂ ਦੁੱਧ ਗਰਮ ਕਰ ਲਈਏ।
ਤੋਤਾ ਤੋਂ ਮੇਰਾ ਵਰਤੀਆਂ ਨਹੀਂ ਹੁੰਦੀਆਂ।
ਦੁੱਧ ਤੋਂ ਬਿਨਾਂ ਬਣ ਜਾਂਦੀਆਂ ਨੇ, ਨਮਕੀਨ ਬਣਾ ਲਓ, ਦੂਏ ਲੋਟ ਬਣਾ ਲਓ। ਮੇਰਾ ਅੱਜ ਦਿਨੇ ਪਹਿਲਾਂ ਜੀ ਕਰਿਆ ਸੀ ਨਮਕੀਨ ਸੇਵੀਆਂ ਖਾਣ ਨੂੰ, ਫਿਰ ਮੈਂ ਦੇਖਿਆ ਆਲੂ ਵਾਲੇ ਪਰੌਂਠੇ ਪਏ, ਮੈਂ ਚਾਹ ਨਾਲ ਉਹ ਖਾ ਗਈ। ਨੁਕਸਾਨ ਹੋ ਗਿਆ ਮੇਰਾ, ਐਡਾ ਵੱਡਾ ਨੁਕਸਾਨ ਹੋ ਗਿਆ। ਹਾਏ ਹਾਏ, ਦੁੱਧ ਉਬਲ ਗਿਆ, ਕੋਲ ਖੜੇ ਖੜੇ ਦੁੱਧ ਉਬਾਲ ਲਿਆ ਮੈਂ। ਇੱਧਰ ਮੈਂ ਸੇਵੀਆਂ ਰੱਖੀਆਂ। ਮੈਂ ਆਪਦੇ ਜਾਣੇ ਕਾਹਲੀ ਕਾਹਲੀ ਕੰਮ ਕਰਦੀ ਸੀਗੀ, ਪਰ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰੇ ਨਾਲ ਕੀ ਹੋ ਗਿਆ। ਬਚਤ ਰਹਿ ਗਈ, ਥੋੜਾ ਹੀ ਹੋਇਆ। ਚਲੋ ਪੋਚਾ ਲਾਉਣ ਨੂੰ ਹੋ ਗਿਆ, ਕੋਈ ਗੱਲ ਨਹੀਂ, ਲਾ ਲੈਂਦੇ ਆ। ਜੇ ਕਿਸੇ ਹੋਰ ਤੋਂ ਉਬਲਿਆ ਹੁੰਦਾ ਫਿਰ ਗਾਲਾਂ ਪੈ ਜਾਣੀਆਂ ਸੀ।
ਕਰਦੇ ਹੋ ਜੀ?
ਹੱਥ 'ਚ ਕੀ ਆ? AK-47 ਆ।
Happy new year ਜੀ।
ਹੈਪੀ ਨਿਊ ਇਅਰ ਜੀ ਸਾਰਿਆਂ ਨੂੰ, ਤੁਹਾਨੂੰ ਵੀ happy new year my husband.
ਹੋਰ ਕੀ ਕਰਦੇ ਹੋ ਕਾਕੇ?
ਕਾਕਾ ਕੀ ਕਰਦਾ? ਕਾਕਾ ਆਪਣੀ ਡਿਊਟੀ ਤੇ ਝਾੜੂ ਲਾ ਰਿਹਾ। ਆਪਾਂ ਭਾਈ ਆ ਉਸੇ ਫਾਰਮ ਚ ਆ, ਝਾੜੂ ਲਾਇਆ।
ਭੋਲੂ ਕਾਕੇ।
ਹੈਪੀ ਨਿਊ ਇਅਰ ਜੀ ਸਾਰਿਆਂ ਨੂੰ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੁਸੀਂ ਤੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤੁਹਾਡੇ ਹਰ ਇੱਕ ਸੁਪਨੇ ਪੂਰੇ ਹੋਣ।
ਯਾਰ ਕੀ ਕਰਦਾ?
ਜੀ ਯਾਰ ਮੂੰਗਫਲੀਆਂ ਤੜਕੇ ਛਕਦਾ ਹਾਲੇ। ਮੈਂ ਦੇਖ ਲਓ ਇੰਨਾ ਕੂੜਾ ਕੱਢਿਆ ਅੰਦਰੋਂ, ਇਹਦੇ ਇੰਨੇ ਕਾਗਜ਼ ਖਿਲਾਰੇ ਹੋਏ ਕੱਢੇ।
ਕਾਗਜ਼ ਤਾਂ ਇਹ ਵਾਧੂ ਖਿਲਾਰਦਾ।
ਮੇਰੇ ਕੋਈ ਕਾਗਜ਼ ਨਹੀਂ ਖਿਲਾਰੇ ਹੋਏ ਕੋਈ। ਅੱਜ ਮੈਂ ਆਰਟ ਕਰਦਾ।
ਹੋਰ ਕਿਹਦੇ ਖਿਲਾ? ਤੇ ਅਸੀਂ ਕੱਢੀ ਹੋਈ ਆ ਕਣਕ, ਜੇ ਇਜਾਜ਼ਤ ਹੋਵੇ ਤਾਂ ਮੀਂਹ ਪਵਾ ਦਈਏ ਕਣਕ ਤੋਂ।
ਕਣਕ ਹੁਣ ਦੇਖੋ,
ਪਵਾ ਲਓ, ਪਵਾ ਲਓ ਮੰਮੀ, ਪਵਾ ਲਓ। ਅੱਜ ਹੀ ਅੱਜ ਬਹੁਤ ਹੋਈ ਨੂੰ।
ਹੁਣ ਤਾਂ ਸਵਾ ਆ ਨੰਗੇ ਤੇ ਮੌਸਮ ਚੱਲਦੀ ਉਹ ਆ ਹਜੇ।
ਸਵਾ ਤਾਂ ਲੰਘ ਉਹ। ਹਾਂ, ਉਹ ਤਾਂ ਉੱਕਣਾ ਤਾਂ ਚੱਲਦੀ ਆ, ਫਤਿਹਗੜ੍ਹ ਸਾਹਿਬ ਵਾਲੀ ਤਾਂ ਲੰਘ ਗਈ। ਉਹ ਤਾਂ ਹੁਣ ਉਹ ਤਾਂ ਦਿਨ ਦਿਨੇ ਹੀ ਨੇ ਬਈ।
ਆਪਾਂ ਬਹੁਤੇ ਮਹੀਨੇ ਤੱਕ ਨੇ ਰਹਿਣਾ।
ਕਦੋਂ ਧੋਈਏ? ਨਵੇਂ ਸਾਲ ਦੇ ਵਿੱਚ ਕੁਛ ਨਵਾਂ ਕਰੀਏ, ਨਵੇਂ ਸਾਲ 'ਚ ਕੁਛ ਨਵਾਂ ਕਰੀਏ,
ਦੇਖਦੇ ਆ। ਨਵੇਂ
ਪਾ ਲਓ
ਨਵੇਂ ਸਾਲ 'ਚ ਮੀਂਹ ਪਵਾ ਦਈਏ।
ਮੰਮੀ, ਅੱਜ ਬੋਲ ਦੋ,
ਮੀਂਹ ਪੈਣਾ।
ਮੀਂਹ ਪੈਣਾ
ਅੱਜ ਬੋਲ ਦੋ।
ਯਾਰ। ਹਾਲੇ ਹੁਣ ਮੇਰੇ ਕੋਲ ਟਾਈਮ ਨਹੀਂਗਾ ਪੱਗ ਬੰਨਣ ਦਾ, ਵੀਰੇ ਤੋਂ ਬਣਾ ਲਈ, ਵੀਰਾ ਨਹਾਉਂਦਾ।
ਨਹੀਂ, ਅੱਜ ਬੋਲ ਦੋ ਕਣਕ ਨੂੰ।
ਕੂੜਾ ਨਾ ਖਿਲਾਰੀ ਜਾਓ।
ਆਹ ਦੇਖੋ ਜੀ, ਬਾਹਰਲਾ ਕੰਮ ਨਿਬੇੜਤਾ ਸਾਰਾ। ਮਿੱਟੀ ਓਏ ਝਾਤ ਆਹ ਦੇ ਮਿੱਠੀ ਤੇ ਪਰੀ। ਆਹ ਕਬੂਤਰ ਆਪਣੇ ਪੱਕੇ ਗਿੱਝਿਆ ਹੋਇਆ ਜੀ।
ਕੁਰਸੀ ਕੁਰਸੀ ਮੈਂ ਦਵਾਉਣਾ ਮੈਂ
ਦਿਖਾ ਦੇ, ਦਿਖਾ ਦੇ, ਝੰਡੇ ਝੂਲਦੇ ਦਿਖਾ ਦੇ। ਕੋਈ ਨਾ ਫਿਰ ਵੀਰਾ ਨਹੀਂ ਹਾਂ ਦਿਖਾ।
ਕਾਤੀ ਛੁੱਟੀ ਕਰਾਂ ਮੇਰੀ।
ਆਹੋ, ਛੁੱਟੀ ਦੇਖਾਂਗੇ ਕੱਲ੍ਹ ਨੂੰ, ਜਦ ਕੱਲ੍ਹ ਦਾ ਆਊਗਾ। ਹੁਣ ਜੇ ਆਪਾਂ ਪਹਿਲੇ ਸਾਲ ਛੁੱਟੀ ਪਹਿਲੇ ਦਿਨੇ ਕਰ ਲਈ, ਫੇਰ ਤਾਂ ਛੁੱਟੀ ਹੋ ਛੁੱਟੀ।
ਓਏ ਦੂਜੇ ਦਿਨ।
ਵਾਓ, ਦੂਜਾ ਦੇਣਾ। ਅੱਛਾ, ਅੱਜ ਹਾਲੇ 1 ਜਨਵਰੀ ਆ।
Happy new year.
Happy new year, happy new year, happy new year.
ਨਵਾਂ ਸਾਲ ਤੇ 2 ਵਜੇ ਹੀ ਹੁੰਦਾ।
ਦੇਖੋ ਉਧਰ, ਇੱਧਰ ਦੇਖੋ, ਆਇਆ ਹੈਪੀ ਨਿਊ ਇਅਰ।
ਉਹ ਕਹਿ ਦਿੱਤੇ ਆ ਇਹਨਾਂ ਲਈ ਹੁੰਦਾ ਭਾਈ।
ਹੂੰ।
ਜਾਗ ਗਿਆ, ਜਾਗ ਗਿਆ ਭੋਲੂ ਕਾਕਾ, ਜਾਗ ਗਿਆ।
ਭੋਲੂ ਕਾਕਾ।
ਅੱਜ ਤਾਂ ਠੰਡੇ ਹੱਥ ਤਾਂ ਵੱਧ।
ਅੱਜ ਠੰਡ ਵੱਧ।
ਹਾਂ, ਮੰਮੀ ਲੈ ਆਈ।
ਇਹ ਜਿਹੜੇ ਕਹਿੰਦੇ ਸੀ ਨਾ ਵੀ ਦਸੰਬਰ ਦੇ ਮਹੀਨੇ ਠੰਡ ਨਹੀਂ ਠੰਡ ਨਹੀਂ, ਇਹ ਉਹਨਾਂ ਲਈ ਠੰਡ ਆ, ਸਾਡੇ ਲਈ ਤਾਂ ਹੈ ਨਹੀਂ।
ਮੇਰੇ ਲਈ ਆ ਗਈ ਆ।
ਅਸੀਂ ਤਾਂ
ਇੰਨੀ ਠੰਡ ਕੂਕਾ ਤੇ ਦਿਖਾਈ ਹੋਈ ਸੀ, 2 ਵਜੇ ਧੁੱਪ ਨਿਕਲੂ, 3 ਵਜੇ ਤੋਂ ਲੈ ਤੇ ਰਾਤ ਤੱਕ ਧੁੱਪ ਨਿਕਲੂ, ਜਿੰਨਾ ਚਿਰ ਸ਼ਾਮ ਨਹੀਂ ਹੁੰਦੀ ਹਨਾ। ਬਾਹਰ ਧੁੱਪ ਦਾ ਨਾਮ ਨਿਸ਼ਾਨ ਨਹੀਂ ਆ।
ਧੁੱਪ ਕਿੱਥੇ ਆ? ਨਾਮੋ ਨਿਸ਼ਾਨ ਹੈ ਨਹੀਂ ਧੁੱਪ ਦਾ, ਤੇ ਧੁੱਪ ਨਹੀਂ ਨਿਕਲੀ ਜੀ। ਅੱਜ ਨਵਾਂ ਸਾਲ ਆ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਇੱਕ ਵਾਰੀ ਫਿਰ ਤੋਂ ਮੁਬਾਰਕਾਂ।
Happy new year.
ਤੇ 3 ਵੱਜ ਗਏ ਨੇ, ਆਪਾਂ ਹੁਣ ਨਹਾ ਧੋ ਕੇ ਫ੍ਰੀ ਹੋਏ ਆ। ਤੇ ਹੁਣ ਮੈਂ ਨਹੀਂ, ਵਲੌਗ ਤਾਂ ਸਵੇਰ ਦਾ ਸ਼ੁਰੂ ਕੀਤਾ ਹੀ ਹੋਇਆ, ਕਰ ਲਿਆ ਸੀ ਨਾ?
ਆਲ ਬਲਾਕ ਸ਼ੁਰੂ ਕੀਤਾ। ਹਾਂ,
ਹਾਂ, ਇਹਨਾਂ ਨੇ ਕਰਿਆ ਸੀ ਕੱਲ ਸ਼ਾਮ ਨੂੰ ਕਰ ਲਿਆ ਸੀ ਮੈਂ। ਕੱਲ ਸ਼ਾਮ ਵਾਲਾ ਇਹਦੇ ਵਿੱਚ ਐਡਜਸਟ ਕਰਨਾ ਹੀ ਆਪਾਂ ਨੇ। ਕੱਲ ਸ਼ਾਮ ਨੂੰ ਕਰ ਲਿਆ ਸੀ, ਮੈਨੂੰ ਪਤਾ ਸੀ ਵੀ ਸਵੇਰੇ ਉੱਠ ਕੇ ਹਨਾ ਇੰਨਾ ਫਿਰ ਟਾਈਮ ਨਹੀਂ ਹੁੰਦਾ ਹੈਗਾ ਵੀ ਜਿਹੜਾ ਆਪਾਂ ਬਈ ਵੀਡੀਓ ਕੈਮਰਾ ਚੱਕ ਲਈਏ। ਕੱਲ ਸ਼ਾਮ ਨੂੰ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਸੀ ਤੇ ਸਵੇਰੇ ਫਿਰ ਬਹੁਤ ਸਾਰੇ ਕੰਮ ਹੁੰਦੇ ਨੇ। ਅੱਜ ਮੈਂ ਟੋਟਲ ਘਰ ਦੇ ਵਿੱਚ ਸਾਰੇ ਚ ਦੇਖੋ ਤੁਸੀਂ, ਉਹ ਤਾਂ ਰੋਜ਼ ਕਰਦੇ ਆ, ਜਾਣੀ ਕਿ ਪੋਚਾ ਨਹੀਂ ਸੀ ਲਾਇਆ ਕਈ ਦਿਨ ਤੋਂ, ਕਿਉਂਕਿ ਫਿਰ ਸੁੱਕਦਾ ਨਹੀਂ ਨਾ।
ਝਾੜੂ ਪੋਚਾ ਕੀਤਾ।
ਹੁਣ ਦੇਖੋ ਫਰਸ਼ ਚਮਕਦੇ ਆ, ਉਹ ਸਲਾਬ ਜੀ ਫਟ ਜਾਂਦੇ ਆ ਸਾਡੇ ਇੱਥੇ ਖੇਤਾਂ ਕਰਕੇ ਵੀ, ਮਤਲਬ ਜਿੱਦਾਂ ਹੁਣ ਧੁੱਪ ਨਹੀਂ ਨਿਕਲਦੀ, ਅਸੀਂ ਡੇਲੀ ਪੋਚਾ ਨਹੀਂ ਲਾ ਸਕਦੇਗੇ, ਸਾਡੇ ਇਹ ਪ੍ਰੋਬਲਮ ਆ। ਫਿਰ ਸਲਾਬ ਫਟ ਜਾਂਦੇ ਆ ਸਾਡੇ ਸਾਰੇ ਕਮਰੇ, ਸਾਰਾ ਘਰ ਫਿਰ ਗਿੱਲਾ ਗਿੱਲਾ ਜਿਹਾ, ਉਹ ਹੱਥ ਤੇਰੀ ਗੰਦਾ ਗਿੱਲਾ ਗਿੱਲਾ ਜਿਹਾ ਬੁਰਾ ਲੱਗਦਾ ਨਾ, ਫਿਰ ਵਧੀਆ ਨਹੀਂ ਲੱਗਦਾ ਹੈਗਾ।
ਮੰਮੀ, ਮੈਨੂੰ ਫੀਡ ਹੋ ਗਿਆ।
ਤੇ ਹੋਰ ਤੁਸੀਂ ਦੱਸੋ ਜੀ, ਨਵਾਂ ਸਾਲ ਤੁਹਾਡੇ ਲਈ ਕਿਵੇਂ ਚੜ੍ਹਿਆ? ਵਧੀਆ ਚੜ੍ਹਿਆ ਹੋਣਾ ਹਨਾ? ਤੇ ਸਾਰੇ ਜਾਣਿਆਂ ਨੇ ਇੰਜੋਏ।
ਤੇ 2 ਵਜੇ ਉੱਤੇ
ਦਿਨ ਤਾਂ ਉਹੋ ਜਿਹਾ ਹੀ ਹੁੰਦਾ ਹਨਾ, ਦਿਨ ਤਾਂ ਉਹੀ ਹੁੰਦਾ। ਦਿਨ ਅੱਜ ਕੀ ਆ?
ਇੱਕ ਤਰੀਕ
ਮੈਂ ਦਿਨ ਪੁੱਛਿਆ ਅੱਜ ਕੀ ਆ? ਮੰਡੇ, ਸੰਡੇ?
ਮੱਟੇ
ਮੰਡੇ ਅੱਜ, ਹਾਂ ਮੰਡੇ ਅੱਜ। ਤੇ ਕੱਲ੍ਹ ਨੂੰ ਜਹਾਰ ਉਹਨਾਂ ਨੇ 2 ਤਰੀਕ ਨੂੰ ਸਕੂਲ ਜਾਣਾ ਆ।
ਛੁੱਟੀਆਂ ਬਾਅਦ ਜਾਣਾ।
ਚੱਲ ਵੱਜ ਜਾਣਗੇ, ਦੇਖਣਗੇ, ਇਹਨੇ ਤਾਂ ਛੁੱਟੀਆਂ ਛੁੱਟੀਆਂ ਕਰੀ ਜਾਣੇ। ਉੱਧਰ ਚੱਲਦੇ ਕਿਚਨ 'ਚ। ਤੇ ਮੈਂ ਹੁਣ ਚਾਹ ਪੀਣੀ ਆ, ਚਾਹ ਮੇਰੇ ਪਤੀ ਦੇਵ ਨੇ ਬਣਾ ਕੇ ਰੱਖੀ ਆ।
ਮੰਮੀ, ਭੁੱਖ ਲੱਗੀ ਆ।
ਉਹ ਹੁਣ ਇਹਨੂੰ ਭੁੱਖ ਲੱਗੀ ਦੇ ਲੋ, ਇਹ ਜਿੱਦਾਂ ਖੇਡਦਾ, ਲਾਈਟ ਲਾ ਲਈ, ਹਨੇਰਾ ਹਨੇਰਾ ਲੱਗੀ ਜਾਂਦਾ।
ਇਹ ਦੇਖੋ, ਚੱਲ ਗਿਆ,
ਮੈਂ ਨਹਾ ਕੇ ਆਈ ਆ, ਮੈਂ ਨਹਾ ਕੇ ਨਾ ਠੰਡ ਲੱਗਦੀ ਆ। ਉੱਥੇ Happy New Year ਲਿਖਿਆ ਸੀ, ਹੁਣ ਉਹ ਵੀ ਕਰਤਾ, ਬਲੈਕ ਬੋਰਡ ਤੇ ਲਿਖਿਆ ਸੀ ਇਹਨੇ।
ਲੱਕ ਗਿਆ।
ਤੇ ਹੁਣ ਆਪਾਂ ਪੀ ਲਈਏ ਗਰਮਾ ਗਰਮ ਚਾਹ। ਚਾਹ ਇਹਨਾਂ ਨੇ ਬਣਾਈ ਸੀਗੀ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਮੇਰੇ ਆਉਂਦੀ ਨੂੰ ਚਾਹ ਬਣਾ ਕੇ ਰੱਖ ਦੇ।
ਚੱਲ ਛੁੱਟੀ ਹੋ ਗਈ।
ਠੰਡੀ ਹੋ ਗਈ, ਕੰਡਕਸ਼ਨ ਜਵਾਬ ਦੇ ਗਿਆ। ਸਾਡੇ ਨਾਲ ਤਾਂ ਇਹੀ ਕੁਝ ਹੁੰਦਾ।
ਹੱਥ ਪੂਰਾ 8 ਵਜੇ ਰਾਤ ਨੂੰ ਹਨਾ, ਇੱਕ ਸਾਲ ਹੋ ਜਾਣਾ ਪਾਈਪ ਖਲਾਏ ਬੋਲ।
ਪਿਛਲੇ ਸਾਲ ਗਰਮ ਪਾਣੀ ਵਾਲੀ ਟੂਟੀ ਜਿਹੜੀ ਇੱਥੇ ਆਉਂਦੀ ਸੀ ਕਿਚਨ 'ਚ, ਉਹ ਖਰਾਬ ਹੋ ਗਈ। ਇਸ ਵਾਰ ਹੁਣ ਇੰਡਕਸ਼ਨ ਚੱਲਦਾ ਤਾਂ ਹੈ, ਓਏ ਉਹ ਕਰਦਾ ਪਟੱਕੇ ਜੇ ਮਾਰਦਾ।
ਪਟਾਕਾ ਮਾਰੇ, ਪਟਾਕਾ ਪਟਾਕਾ ਪਟਾ ਪਟਾਕਾ।
ਤੇ ਪਟਾਕੇ ਜਿਹਾ ਮਾਰੀ ਜਾਂਦਾ।
ਸੜ ਨਾ ਜਾਵੇ।
ਹਾਂ, ਫਿਰ ਐਵੇਂ ਕੀ ਪਤਾ ਹੁੰਦਾ, ਬਿਜਲੀ ਵਾਲਾ ਕੰਮ ਆ।
ਪੈਕ ਕਰਕੇ ਰੱਖਿਆ ਹੋਇਆ।
ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਉਹਦਾ ਗਰੰਟੀ ਵੀ ਹੈਗੀ ਆ, ਬਿੱਲ ਵੀ ਲੱਭ ਗਿਆ, ਸਾਰਾ ਕੁਝ ਹੋ ਗਿਆ, ਵੀ ਤੁਸੀਂ ਉਹਨੂੰ ਜਾਂ ਤਾਂ ਚੇਂਜ ਕਰਾਓ, ਜਾ ਕੇ ਦਿਖਾਓ ਉੱਥੇ ਹਨਾ, ਠੀਕ ਕਰਾ ਕੇ ਲੈ ਕੇ ਆਓ।
ਇਹ ਗਈ ਨਹੀਂ।
ਇਹ ਗਏ ਨਹੀਂ ਹੈਗੇ। ਤੇ ਗੈਸ ਤੇ ਚਾਹ ਦੁੱਧ ਬਣਾਉਣਾ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਟਾਈਮ ਲੱਗਦਾ ਗੈਸ ਤੇ ਤਾਂ, ਉਹ ਤਾਂ ਮਿੰਟੋ ਮਿੰਟੀ ਬਣ ਜਾਂਦਾ ਆ।
ਆਦਤ ਨਹੀਂ ਪਈ ਆਦਤ।
ਆਦਤਾਂ ਚੇਂਜ ਹੋ ਗਿਆ। ਇਹ ਬਚ ਗਿਆ ਫਿਰ, ਹੁਣ ਇਹ ਠੰਡਾ ਹੋ ਗਿਆ।
ਮੈਂ ਤਾਂ ਗਰਮ ਕਰ ਲੈਂਦੀ।
ਲਾ ਨਿਆਣਿਓ ਕੁਛ ਖਾਣਾ ਵੀ ਆ ਨਾਲ?
ਨਾ।
ਮੁੰਡੇ ਤੂੰ ਜਾਂ ਨੂੰ ਸੁਣਿਆ, ਵੱਡੇ ਨੂੰ ਸੁਣਿਆ ਨਹੀਂ,
ਇਹਨੇ ਕਿੱਥੇ ਖਾਣਾ?
ਇਹਨੇ ਬੋਲਣਾ। ਇਹ ਤਾਂ ਕੱਲੀ ਕਾਫੀ ਪੀਣੀ ਆ। ਹੁਣ ਤੂੰ ਵੀ ਇਹਦੀ ਰੀਸ ਕੱਲੀ ਕਾਫੀ ਪੀਣੀ ਆ।
ਹੋਰ ਕੀ ਆ ਖਾਣ ਨੂੰ?
ਖਾਣ ਨੂੰ ਬਹੁਤ ਕੁਝ ਹੁੰਦਾ ਘਰੇ, ਘਰ ਆ ਇਹ, ਘਰੇ ਸਭ ਕੁਝ ਹੁੰਦਾ ਖਾਣ ਨੂੰ।
ਓਏ, ਫੋਨ ਵਾਲੇ ਪਾਪੇ ਆ।
ਕਿਹਦਾ ਫੋਨ ਆਉਂਦਾ?
ਪਾਪੇ ਉਹਨਾਂ ਦਾ।
ਚੱਕ।
ਮੈਂ ਨਹੀਂ ਭਾਈ ਚੱਕਦੇ ਨਹੀਂ ਫੋਨ। ਇੱਕ ਲਗਾ ਦੂਗਾ।